ਸੰਗਤ ਜੀ, ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਜਾਂ ਸਾਡੇ ਆਮ ਜਦੋਂ ਅਸੀਂ ਇਸ ਮਾਰਗ ਦੀ, ਜੋ ਅਧਿਆਤਮਿਕ ਮਾਰਗ ਹੈ, ਉਹਦੀ ਗੱਲ ਕਰਦੇ ਹਾਂ, ਤਾਂ ਆਮ ਤੌਰ 'ਤੇ ਅਸੀਂ ਇਹ ਸ਼ਬਦ ਕਾਫੀ ਵਰਤਦੇ ਵੀ ਹਾਂ, ਸੁਣਨ ਨੂੰ ਵੀ ਮਿਲਦੇ ਨੇ, ਪੜ੍ਹਨ ਨੂੰ ਵੀ ਮਿਲਦੇ ਨੇ। ਗੁਰਬਾਣੀ ਵਿੱਚ ਵੀ ਇਹ ਸ਼ਬਦ ਬਹੁਤ ਜਗ੍ਹਾ 'ਤੇ ਸਾਨੂੰ ਮਿਲਦੇ ਨੇ, ਪਾਤਸ਼ਾਹ ਨੇ ਵਰਤੇ ਨੇ, ਭਗਤ ਸਾਹਿਬਾਨ ਨੇ ਵਰਤੇ ਨੇ। ਅੱਜ ਆਪਾਂ ਇਹਨਾਂ ਬਾਰੇ ਬਿਲਕੁਲ ਹੀ ਬਹੁਤ ਸੰਖੇਪ ਵਿੱਚ ਗੱਲ ਕਰਦੇ ਹਾਂ ਜੀ। ਇਹ ਸ਼ਬਦ ਹਨ ਸਾਧੂ, ਭਗਤ, ਸੰਤ, ਬ੍ਰਹਮ ਗਿਆਨੀ। ਜੇ ਆਪਾਂ ਇਸ ਤਰ੍ਹਾਂ ਵੀ ਕਹਿ ਲਈਏ ਕਿ ਜਦੋਂ ਵੀ ਕੋਈ ਜੀਵ ਅਧਿਆਤਮਿਕ ਮਾਰਗ 'ਤੇ ਚੱਲਣਾ ਸ਼ੁਰੂ ਕਰਦਾ ਹੈ, ਤਾਂ ਇਹਦੇ ਵਿੱਚ ਇਹ ਚਾਰ ਅਵਸਥਾ ਨੇ। ਜਿਸ ਤਰ੍ਹਾਂ ਆਪਾਂ ਇਹਨਾਂ ਦਾ ਨਾਮ ਲੈ ਰਹੇ ਹਾਂ, ਇਸ ਤਰ੍ਹਾਂ ਹੀ ਹੈ। ਸ਼ੁਰੂ ਹੁੰਦਾ ਹੈ ਪਹਿਲਾਂ ਸਾਧੂ, ਫਿਰ ਭਗਤ ਬਣ ਜਾਂਦਾ ਹੈ, ਫਿਰ ਸੰਤ ਬਣ ਜਾਂਦਾ ਹੈ, ਫਿਰ ਬ੍ਰਹਮ ਗਿਆਨੀ। ਜਦੋਂ ਜੀਵ ਇਸ ਮਾਰਗ ਦੇ ਬਾਰੇ ਸੁਣਦਾ ਹੈ, ਸਮਝਦਾ ਹੈ, ਤਾਂ ਉਹਦੇ ਇੱਕ ਮਨ ਵਿੱਚ ਇੱਛਾ ਉੱਠਦੀ ਹੈ। ਉਹ ਇਸ ਪਰਮੇਸ਼ਰ ਦੇ ਮਾਰਗ 'ਤੇ ਆਪਣੇ ਹਰ ਇੱਕ ਆਪਣੇ ਧਰਮ ਦੇ ਅਨੁਸਾਰ ਜਿਵੇਂ ਵੀ ਕੋਈ ਜੀਵ ਚੱਲਣਾ ਸ਼ੁਰੂ ਕਰਦਾ ਹੈ, ਤਾਂ ਹੌਲੀ ਹੌਲੀ ਜਿਸ ਤਰ੍ਹਾਂ ਨਾਮ ਦੀ ਕਮਾਈ ਵੱਧਦੀ ਜਾਂਦੀ ਹੈ, ਤਾਂ ਉਹਦਾ ਮਨ ਥੋੜ੍ਹਾ ਸਾਧਿਆ ਜਾਣ ਲੱਗਦਾ ਹੈ, ਮਨ ਥੋੜ੍ਹਾ ਜਾਗਣਾ ਸ਼ੁਰੂ ਹੁੰਦਾ ਹੈ ਅਤੇ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਸਾਧੂ, ਜਿਨ੍ਹਾਂ ਨੇ ਨਾਮ ਦੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਮਨ ਉਹਨਾਂ ਦਾ ਥੋੜ੍ਹਾ ਜਾਗਣਾ ਸ਼ੁਰੂ ਹੋ ਗਿਆ ਹੈ ਔਰ ਕਾਫੀ ਹੱਦ ਤੱਕ ਜਾਗ ਚੱਲਿਆ ਹੈ ਸਾਧੂ। ਫਿਰ ਉਹਦੇ ਤੋਂ ਬਾਅਦ, ਸਾਧੂ ਤੋਂ ਬਾਅਦ ਆਉਂਦੀ ਹੈ ਅਵਸਥਾ ਭਗਤ ਦੀ। ਭਗਤ ਦੇ ਵਿੱਚ ਦੋਨੋਂ ਚੀਜ਼ਾਂ, ਭਉ ਤੇ ਭਾਉ, ਪਰਪੱਕ ਹੋ ਜਾਂਦਾ ਹੈ। ਉਹਦੇ ਵਿੱਚ ਮਨ ਦੇ ਵਿੱਚ ਗਿਆਨ ਦੀ ਕਹਿੰਦੇ ਇੱਕ ਖੜਗ ਤਿਆਰ ਹੋ ਜਾਂਦੀ ਹੈ। ਫਿਰ ਉਹਦੇ ਅੰਦਰ ਤਿਆਗ ਵੀ ਆ ਜਾਂਦਾ ਹੈ। ਭੱਬਾ ਤੋਂ ਜਿੱਦਾਂ ਭਉ ਤੇ ਭਾਉ, ਗੱਗਾ ਤੋਂ ਗਿਆਨ, ਤੱਤਾ ਤੋਂ ਤਿਆਗ, ਭਗਤ। ਸਾਧੂ ਤੋਂ ਉੱਪਰ ਉੱਠ ਕੇ ਦੂਸਰੀ ਅਵਸਥਾ ਆ ਜਾਂਦੀ ਹੈ ਭਗਤ ਦੀ।
ਸਾਨੂੰ ਆਪਣੇ ਜੀਵਨ ਦੇ ਵਿੱਚ ਸਾਧੂ ਵੀ ਕਾਫੀ ਮਿਲ ਜਾਂਦੇ ਨੇ, ਭਗਤ ਵੀ ਕਾਫੀ ਮਿਲ ਜਾਂਦੇ ਨੇ, ਸ਼ਾਇਦ ਜੀਵਨ ਦੇ ਵਿੱਚ ਕੋਈ ਸੰਤ ਵੀ ਮਿਲ ਜਾਣ, ਪਰ ਸਾਨੂੰ ਆਪਣੇ ਜੀਵਨ ਦੇ ਵਿੱਚ ਇੱਕ ਬ੍ਰਹਮ ਗਿਆਨੀ ਦੇ ਦਰਸ਼ਨ ਹੋ ਜਾਣ, ਇਹਦੇ ਬਾਰੇ ਦਾਸੀ ਕੁਛ ਨਹੀਂ ਕਹਿ ਸਕਦੀ। ਜਿਸ ਤਰ੍ਹਾਂ ਹੁਣ ਆਪਾਂ ਆਪਣੇ ਆਮ ਜੀਵਨ ਦੇ ਵਿੱਚ ਬਹੁਤ ਜੀਵਾਂ ਦੇ ਨਾਂ ਦੇ ਨਾਲ ਆਪਾਂ ਸੰਤ ਲਾਇਆ ਸੁਣਦੇ ਹਾਂ। ਸੰਤ ਉਹ ਹੈ ਜਿਸ ਤੋਂ ਸਾਨੂੰ ਨਾਮ ਦੀ ਦਾਤ ਮਿਲ ਸਕਦੀ ਹੈ, ਸਾਨੂੰ ਨਾਮ ਦੀ ਕਮਾਈ ਦ੍ਰਿੜ ਕਰਵਾਈ ਜਾ ਸਕਦੀ ਹੈ। ਸੰਤ ਬਾਰੇ ਦਾਸੀ ਆਪ ਜੀ ਨਾਲ ਵਿਸਥਾਰ ਵਿੱਚ ਨਹੀਂ ਜਾਏਗੀ। ਇਹਦੇ ਲਈ ਅਸੀਂ ਆਪ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਜਾਣੀਏ ਕਿ ਸੰਤ ਕੌਣ ਹੈ, ਕਿਉਂਕਿ ਜਿਹੜਾ ਵੀ ਜੀਵ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਤੋਂ ਵਿਵੇਕ ਬੁੱਧੀ ਮਿਲਦੀ ਹੈ। ਉੱਥੇ ਫਿਰ ਜੀਵ ਆਪਣੀ ਵਿਵੇਕ ਨਾਲ ਪਰਖਣ ਜੋਗਾ ਹੋ ਸਕਦਾ ਹੈ ਕਿ ਸੰਤ ਕੌਣ ਹੈ, ਔਰ ਜੋ ਅਸਲ ਦੇ ਵਿੱਚ ਸੰਤ ਹੈ ਉਹਨਾਂ ਦੀ ਅਸੀਂ ਨਿੰਦਾ ਨਹੀਂ ਕਰ ਸਕਦੇ। ਉਹਦੇ ਬਾਰੇ ਸੁਖਮਨੀ ਸਾਹਿਬ ਜੀ ਦੇ ਵਿੱਚ ਪੂਰੀ ਇੱਕ ਅਸ਼ਟਪਦੀ ਹੈ ਕਿ ਜੇ ਸੰਤ ਦੀ ਨਿੰਦਾ ਕੀਤੀ ਤੇ ਸਾਡੇ ਨਾਲ ਕੀ ਵਾਪਰ ਸਕਦਾ ਹੈ। ਅਸੀਂ ਸਾਰੇ ਪਾਠ ਤੋਂ, ਗੁਰੂ ਗ੍ਰੰਥ ਸਾਹਿਬ ਜੀ ਤੋਂ ਸਭ ਜਾਣ ਸਕਦੇ ਹਾਂ ਤੇ ਅਸੀਂ ਅੱਜ ਬੜੇ ਹੀ ਜਿਵੇਂ ਜਾਣ ਬੁੱਝ ਕੇ ਅਣਜਾਣ ਬਣੇ ਫਿਰਦੇ ਹਾਂ। ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦਾ ਖਜ਼ਾਨਾ ਹੈ, ਜਿੱਥੋਂ ਸਾਨੂੰ ਸਾਰੀ ਮੱਤ ਮਿਲਦੀ ਹੈ, ਪਰ ਅਸੀਂ ਉਸ ਖਜ਼ਾਨੇ ਨੂੰ ਖੋਲ੍ਹ ਕੇ ਵਰਤਣਾ ਹੀ ਨਹੀਂ ਚਾਹੁੰਦੇ। ਕਿਸੇ ਦੇ ਕੋਲ ਪੈਸੇ ਦੇ ਭੰਡਾਰ ਭਰੇ ਨੇ, ਪਰ ਉਹਨੂੰ ਉਹ ਵਰਤਣਾ ਹੀ ਨਹੀਂ ਚਾਹੁੰਦਾ। ਫਿਰ ਗਰੀਬ ਰਹੇ ਤਾਂ ਅਸੀਂ ਕੀ ਕਰ ਸਕਦੇ ਹਾਂ? ਇਸ ਤਰ੍ਹਾਂ ਹੀ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਨੇ, ਜੇ ਅਸੀਂ ਉਹਨਾਂ ਤੋਂ ਮੱਤ ਲੈਣਾ ਹੀ ਨਹੀਂ ਚਾਹੁੰਦੇ, ਫਿਰ ਅਸੀਂ ਕੁਛ ਨਹੀਂ ਕਰ ਸਕਦੇ। ਇਸ ਤਰ੍ਹਾਂ ਹੀ ਫਿਰ ਸੰਤ ਤੋਂ ਬਾਅਦ ਪਦਵੀ ਆਉਂਦੀ ਹੈ ਬ੍ਰਹਮ ਗਿਆਨੀ ਦੀ। ਬ੍ਰਹਮ ਗਿਆਨੀ ਬਾਰੇ ਵੀ ਸੁਖਮਨੀ ਸਾਹਿਬ ਜੀ ਵਿੱਚ ਪੂਰੀ ਇੱਕ ਅਸ਼ਟਪਦੀ ਹੈ, ਜਿਹਦੇ ਵਿੱਚ ਬ੍ਰਹਮ ਗਿਆਨੀ ਦੇ ਗੁਣ ਲਿਖੇ ਨੇ। ਪਰ ਅੱਜ ਕੱਲ੍ਹ ਅਸੀਂ ਦੇਖਾਂਗੇ ਕਿ ਬਹੁਤ ਜਗ੍ਹਾ 'ਤੇ ਬ੍ਰਹਮ ਗਿਆਨੀ ਨਾਂ ਦੇ ਨਾਲ ਲਾਇਆ ਮਿਲਦਾ ਹੈ, ਜਦੋਂ ਕਿ ਬ੍ਰਹਮ ਗਿਆਨੀ ਪਰਮੇਸ਼ਰ ਆਪ ਲਿਖਿਆ ਹੈ ਗੁਰਬਾਣੀ 'ਚ।
ਜੋ ਬ੍ਰਹਮ ਗਿਆਨੀ ਹੈ, ਉਹਨੂੰ ਭੁੱਖ ਨਹੀਂ ਲੱਗਦੀ, ਉਹਨੂੰ ਪਿਆਸ ਨਹੀਂ ਲੱਗਦੀ, ਉਹਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਦੁਨਿਆਵੀ ਚੀਜ਼ਾਂ ਦੀ। ਪਰ ਅਸੀਂ ਫਿਰ ਵੀ ਜਿਹਦੇ ਨਾਂ ਦੇ ਅੱਗੇ ਲਿਖਿਆ ਸੀ ਕਿ ਅਸੀਂ ਆਪ ਵੀ ਕਹਿ ਦਿੰਦੇ ਹਾਂ ਕਿ ਬ੍ਰਹਮ ਗਿਆਨੀ। ਬ੍ਰਹਮ ਹੋਇਆ ਜਾ ਸਕਦਾ, ਬ੍ਰਹਮ ਦਾ ਗਿਆਨ ਹੋ ਜਾਣਾ ਅਸੰਭਵ ਦੇ ਬਰਾਬਰ ਹੈ। ਬ੍ਰਹਮਾ ਜੀ ਦਾ ਕਿਹਾ ਜਾਂਦਾ ਨਾ ਕਿ 1000 ਸਾਲ ਤੱਕ ਕਮਲ ਦੀ ਨਾਲ 'ਚ ਰਹੇ ਸੀ, ਫਿਰ ਵੀ ਗਿਆਨ ਨਹੀਂ ਸੀ ਹੋਇਆ ਬ੍ਰਹਮ ਦਾ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਉਸ ਤਰ੍ਹਾਂ ਹੀ ਮਨ ਦੇ ਵਿੱਚ ਖਿਆਲ ਪਰਮੇਸ਼ਰ ਜੀ ਨੇ ਲਿਆਂਦਾ ਸੀ ਕਿ ਇਸ ਤਰ੍ਹਾਂ ਇੱਕ ਤਰ੍ਹਾਂ ਅਧਿਆਤਮਿਕ ਅਵਸਥਾ ਬਣਦੀਆਂ ਨੇ ਸਾਧੂ ਤੋਂ ਸ਼ੁਰੂ ਹੋ ਕੇ ਬ੍ਰਹਮ ਗਿਆਨੀ ਤੱਕ। ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।